ਲੋ ਵੀ ਪੰਜਾਬ ਵਾਲਿਓ, ਹੋ ਜੋ ਚੌਕਸ ਤੇ ਕਰ ਲੋ ਫੋਕਸ। ਇੱਕ ਵੱਡੀ ਤੇ ਅਹਿਮ ਖਬਰ ਆ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਦਾ ਅੱਜ ਆਖਰੀ ਦਿਨ ਹੋ ਸਕਦਾ ਹੈ ਬਤੌਰ ਸਪੀਕਰ ਦੇ ਤੌਰ ਤੇ। ਆਖਰੀ ਦਿਨ ਕੁਲਤਾਰ ਸਿੰਘ ਸੰਧਵਾਂ ਦਾ ਬਤੌਰ ਸਪੀਕਰ ਦੇ ਤੌਰ ਤੇ, ਤੇ ਇੱਕ ਆ ਮੰਤਰੀ ਦੀ ਛੁੱਟੀ ਤੈਅ ਕਰ ਦਿੱਤੀ ਗਈ ਹੈ। ਇਹ ਕਿਹੜਾ ਮੰਤਰੀ ਹੈ ਜਿਹਨੂੰ ਘਰ ਤੋਰਨ ਦੀਆਂ ਗੱਲਾਂ ਚੱਲ ਪਈਆਂ ਨੇ ਤੇ ਸਪੀਕਰ ਸਾਹਿਬ ਵੀ ਕਿਹਾ ਜਾਂਦਾ ਹੈ ਕਿ ਇੱਕ ਅੱਧੇ ਦਿਨ ਦੇ ਮਹਿਮਾਨ ਰਹਿ ਗਏ ਨੇ ਅਹੁਦੇ ਦੇ ਉੱਤੇ। ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਕਿ ਚੌਕਸ ਹੋ ਜਾਓ ਤੇ ਫੋਕਸ ਕਰ ਲਓ ਮੇਰੀ ਗੱਲ ਦੇ ਉੱਤੇ। ਮਾਮਲਾ ਇੰਜ ਹੈ ਕਿ ਚਰਚਾ ਚੱਲ ਰਹੀ ਹੈ, ਤੁਹਾਨੂੰ ਸਵੇਰੇ ਲਗਾਤਾਰ ਮੈਂ ਦੋ ਖਬਰਾਂ ਦੇ ਚੁੱਕਿਆ। ਲਗਾਤਾਰ ਚਰਚਾ ਚੱਲ ਰਹੀ ਹੈ ਕਿ ਕੁਲਤਾਰ ਸਿੰਘ ਸੰਧਵਾਂ ਸਪੀਕਰੀ ਤੋਂ ਹਟਾਏ ਜਾ ਰਹੇ ਨੇ ਤੇ ਨਾਲ ਦੀ ਨਾਲ ਮੰਤਰੀ ਵੀ ਟੰਗੇ ਜਾ ਰਹੇ ਨੇ। ਮੈਂ ਇੱਕ ਮੰਤਰੀ ਦਾ ਸਵੇਰੇ ਜ਼ਿਕਰ ਕੀਤਾ ਸੀ, ਪੰਜਾਬ ਦੇ ਮਾਈਨਿੰਗ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਹੁਣੀ। ਬਰਿੰਦਰ ਗੋਇਲ ਹੁਣੀ ਘਰ ਜਾ ਰਹੇ ਨੇ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਅੱਜ ਵਿਧਾਨ ਸਭਾ 'ਚ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਆਖੀ ਹੈ। ਉਹਨਾਂ ਨੇ ਕਿਹਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਸ਼ਾਇਦ ਅੱਜ ਆਖਰੀ ਦਿਨ ਹੋਵੇ ਬਤੌਰ ਸਪੀਕਰ ਜਾਂ ਫਿਰ ਇਹ ਆਖਰੀ ਸੈਸ਼ਨ ਹੋਵੇ। ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਆਏ ਨਹੀਂ, ਕਿਉਂਕਿ ਰਾਜਪਾਲ ਦੇ ਭਾਸ਼ਣ ਦੇ ਉੱਤੇ ਮੁੱਖ ਮੰਤਰੀ ਨੇ ਕਨਕਲੂਡ ਕਰਨਾ ਹੁੰਦਾ, ਉਹਨੂੰ ਸਾਰੇ ਨੂੰ ਸਮੇਟਣਾ ਜਿਹੜਾ ਹੁੰਦਾ ਉਹ ਮੁੱਖ ਮੰਤਰੀ ਨੇ ਹੁੰਦਾ, ਉੱਤੇ ਜਵਾਬ ਰਿਪਲਾਈ ਮੁੱਖ ਮੰਤਰੀ ਨੇ ਦੇਣਾ ਹੁੰਦਾ। ਬਦਕਿਸਮਤੀ ਹੈ ਸਾਡੀ ਕਿ ਅਸੀਂ ਅਜਿਹੇ ਆਗੂਆਂ ਨੂੰ ਚੁਣਿਆ ਜਿਹੜੇ ਵਿਧਾਨ ਸਭਾ 'ਚ ਹੀ ਨਹੀਂ ਜਾ ਸਕਦੇ। ਹਾਲਾਂਕਿ ਪ੍ਰਗਟ ਸਿੰਘ ਤਾਂ ਦੂਜੇ ਪਾਸੇ ਵੀ ਚੱਲ ਪਏ ਸੀ, ਮੈਂ ਉਸ ਪਾਸੇ ਨਹੀਂ ਜਾਣਾ, ਉਹ ਗੱਲਾਂ ਬਹੁਤ ਹੋ ਚੁੱਕੀਆਂ ਨੇ ਕਿ ਸ਼ਾਮ ਦਾ ਵੇਲਾ ਸੀ, ਰਾਜਪਾਲ ਨੂੰ ਮਿਲ ਕੇ ਆਏ ਨੇ ਮੁੱਖ ਮੰਤਰੀ। ਤਾਂ ਉਹਨਾਂ ਨੇ ਕਿਹਾ ਕਿ ਸਪੀਕਰ ਉਹ ਬਿਜੀ ਹੋ ਸਕਦੇ ਆ ਕਿਉਂਕਿ ਸਪੀਕਰ ਦਾ ਵੀ ਆਖਰੀ ਦਿਨ ਹੈ ਤੇ ਮਾਈਨਿੰਗ ਮੰਤਰੀ ਵੀ ਘਰ ਤੋਰਿਆ ਜਾ ਰਿਹਾ। ਕੀ ਕਹਿੰਦੇ ਆ ਪ੍ਰਗਟ ਸਿੰਘ, ਆਪਾਂ ਪ੍ਰਗਟ ਸਿੰਘ ਦੇ ਮੂੰਹੋਂ ਹੀ ਸੁਣਦੇ ਹਾਂ।
ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਵੱਲੋਂ ਗਵਰਨਰ ਦੇ ਭਾਸ਼ਣ ਨੂੰ ਕੰਕਲੂਡ ਨਹੀਂ ਕੀਤਾ ਗਿਆ। ਕਿਵੇਂ ਦੇਖਦੇ ਹੋ ਇਸ ਤਰੀਕੇ ਨਾਲ ਜੋ ਹੋਇਆ?
ਮੁੱਖ ਮੰਤਰੀ ਸਾਹਿਬ ਕਿਤੇ ਬਿਜ਼ੀ ਹੋਣਗੇ, ਦੇਖੋ ਨਾਲੇ ਲੇਟ ਹੋ ਗਏ ਸੀਗੇ, ਸ਼ਾਮ ਦਾ ਟਾਈਮ ਸੀਗਾ, ਸੋ ਮੈਨੂੰ ਲੱਗਦਾ ਕਿਤੇ ਬਿਜ਼ੀ ਹੋਰ ਹੋ ਗਏ ਹੋਣੇ। ਸੋ ਇਸ ਕਰਕੇ ਕੋਈ ਬਹੁਤਾ ਇੰਪੋਰਟੈਂਟ ਤਾਂ ਹੈ ਨਹੀਂ ਵਿਧਾਨ ਸਭਾ ਇਹਨਾਂ ਲੋਕਾਂ ਲਈ। ਅਸਲੀ ਗੱਲ ਹੈ ਇਸ ਪਾਰਟੀ ਲਈ ਵਿਧਾਨ ਸਭਾ ਬਣੀ ਨਹੀਂ ਹੈ। ਮਤਲਬ ਜਦੋਂ ਗਵਰਨਰ ਐਡਰੈਸ ਵੀ ਆ ਉਦੋਂ ਵੀ ਲੀਡਰ ਆਫ ਓਪੋਜੀਸ਼ਨ ਜਾਂ ਓਪੋਜੀਸ਼ਨ ਦੇ ਜਿਹੜੇ ਵੀ ਬੰਦੇ ਬੋਲਣਾ ਚਾਹੁੰਦੇ ਸੀ, ਪਹਿਲੀ ਗੱਲ ਤਾਂ ਸਾਡੇ ਸੁਖਪਾਲ ਸਿੰਘ ਖਹਿਰਾ ਨੂੰ ਇਹਨਾਂ ਨੇ ਟਾਈਮ ਹੀ ਨਹੀਂ ਦਿੱਤਾ, ਔਰ ਦੂਸਰੀ ਗੱਲ ਜਿਹੜੇ ਬੋਲਣੇ ਵੀ ਚਾਹੁੰਦੇ ਸੀਗੇ ਉਹਦੇ ਵਿੱਚ ਵੀ ਇਹ ਸਾਰੇ ਇੰਨੀ ਡਿਸਟਰਬੈਂਸ ਕ੍ਰੀਏਟ ਕਰਦੇ ਸੀ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਪੁਆਇੰਟ ਆਫ ਆਰਡਰ ਲੈ ਕੇ ਇੱਕ ਬੰਦਾ ਬੋਲ ਲਿਆ ਕਰੋ, ਕੋਈ ਗੱਲ ਨਹੀਂ ਤੁਸੀਂ ਉਹਦਾ ਕਾਊਂਟਰ ਕਰਨਾ, ਪਰ ਵੈਸੇ ਤਾਂ leader of the leader of the house ਨੇ ਉਹਨੂੰ ਸਾਰੇ ਨੂੰ ਵਾਈਂਡ ਅਪ ਕਰਨਾ ਹੁੰਦਾ, ਪਰ unfortunately leader of the house ਕੱਲ ਆਏ ਨਹੀਂ। ਉਹ ਇਸ ਕਰਕੇ ਨਹੀਂ ਆਏ, ਮੈਨੂੰ ਲੱਗਦਾ ਕਿ ਸਪੀਕਰ ਸਾਹਿਬ ਦਾ ਅੱਜ ਸ਼ਾਇਦ ਆਖਰੀ ਦਿਨ ਆ ਸਪੀਕਰੀ ਦੇ ਤੌਰ ਤੇ, ਜਾਂ ਇਹ ਸੈਸ਼ਨ ਆਖਰੀ ਆ, ਤੇ ਉਹਨਾਂ ਕੰਮਾਂ 'ਚ ਕਿਤੇ ਬਿਜ਼ੀ ਹੋਣਗੇ। ਕਿਉਂਕਿ ਇਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਆ, ਮਾਈਨਿੰਗ ਦੀ ਪਾਲਿਸੀ ਕਹਿੰਦੇ ਲਿਆਉਨੇ ਆ, ਮਾਈਨਿੰਗ ਮੰਤਰੀ ਚੇਂਜ ਕਰੀ ਜਾਂਦੇ ਆ, ਮੇਰੇ ਖਿਆਲ ਤਿੰਨ ਕਰਤੇ ਕਿ ਚਾਰ ਕਰਤੇ, ਤੇ ਹੁਣ ਫੇਰ ਮਾਈਨਿੰਗ ਮੰਤਰੀ ਮੇਰੇ ਖਿਆਲ ਚੇਂਜ ਕਰਨ ਦੀ ਤਿਆਰੀ ਦੇ ਵਿੱਚ ਹੈਗੇ ਆ। ਲੇਕਿਨ ਪਾਲਿਸੀ ਨੂੰ ਠੀਕ ਨਹੀਂ ਕਰਨਾ, ਗਰਾਊਂਡ ਰਿਐਲਿਟੀ ਤੇ ਨਹੀਂ ਜਾਣਾ, ਇਹ ਇਹਨਾਂ ਦੀ ਅਸਲੀਅਤ ਆ।
ਪ੍ਰਗਟ ਸਿੰਘ ਜੀ, ਸਪੀਕਰ ਸਾਹਿਬ ਕਹਿੰਦੇ ਕਿ ਅ, ਦੁੱਗਣਾ ਸਮਾਂ ਦੇਤਾ ਕਹਿੰਦੇ ਵਿਰੋਧੀ ਧਿਰ ਨੂੰ, ਕਹਿੰਦੇ ਫਿਰ ਵੀ ਰੌਲਾ ਪਾਉਂਦੇ ਆ।
ਕਹਿੰਦੇ ਕਹਿਣ ਨੂੰ ਕੁਝ ਨਹੀਂ ਹੈਗਾ ਤਾਂ ਦੌੜ ਜਾਂਦੇ ਆ।
ਹਰਪਾਲ ਚੀਮਾ ਵੀ ਇਹ ਦਾਅਵਾ ਕਰਕੇ ਗਏ।
ਐਕਚੁਅਲੀ ਅਸਲੀ ਗੱਲ ਹੈ, ਦੇਖੋ, ਇਹਨਾਂ ਦੇ ਦਾਅਵੇ ਤਾਂ ਗਰਾਊਂਡ ਲੈਵਲ ਤੇ ਤੁਸੀਂ ਦੇਖ ਸਕਦੇ ਆ, ਇਹਨਾਂ ਦੇ ਦਾਅਵੇ ਜਿੱਥੇ ਜਿੱਥੇ ਹੈਗੇ ਆ। ਮੈਂ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਇੱਕ ਹੋਰ ਚੀਜ਼ ਤੁਹਾਡੇ ਸਾਹਮਣੇ ਲਿਆ ਕੇ ਰੱਖੂੰਗਾ, ਤੁਸੀਂ ਫਿਰ ਅਸੈਸ ਕਰ ਲਿਓ ਵੀ ਇਹਨਾਂ ਦੇ ਜਿਹੜੇ ਦਾਅਵੇ ਆ ਉਹ ਕਿਹੋ ਜਿਹੇ ਹੈਗੇ ਆ।
ਗੁਰਪ੍ਰੀਤ ਬਨਾਲੀ ਕਹਿੰਦੇ ਕਹਿੰਦੇ ਇਹਨਾਂ ਦਾ ਕਬੱਡੀ ਵਾਲਾ ਕੰਮ ਆ, ਬਸ ਤੀਹ ਸਕਿੰਟ ਚ ਰੇਡ ਪਾ ਕੇ ਪਿੱਛੇ ਮੁੜਨਾ ਹੁੰਦਾ ਇਹਨਾਂ ਨੇ।
ਆਪਣੀ ਗੱਲ ਕਹਿ ਕੇ ਦੌੜ ਜਾਂਦੇ ਆ।
ਬਈ ਜੇ ਬਈ ਜੇ ਨੰਬਰ ਲੈ ਕੇ ਆ ਜਾਣਾ, ਫਿਰ ਇਹਨਾਂ ਦੇ ਪੱਲੇ ਕੀ ਆ ਇਹਨਾਂ ਦੇ? ਫਿਰ ਜੇ ਇਦਾਂ ਦੀ ਗੱਲ ਆ, ਕਬੱਡੀ ਵਾਲੀ ਗੱਲ ਆ, ਕਬੱਡੀ ਖੇਡ ਲੈਣ। ਜਿਹਨੇ ਜਿਹੜਾ ਚੀਜ਼ ਗੇਮ ਖੇਡਣੀ ਆ, ਸਾਨੂੰ ਤਾਂ ਸਾਰੀਆਂ ਖੇਡਣੀਆਂ ਆਉਂਦੀਆਂ, ਜਿਹੜੀ ਖੇਡਣੀ ਖੇਡ ਲੈਣ ਇਹ, ਇਹਦੇ 'ਚ ਕੀ ਰੌਲੇ ਵਾਲੀ ਗੱਲ ਆ? ਲੇਕਿਨ ਇੱਕ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਜਿਹੜਾ ਪੁਲਿਸ ਦਾ ਔਰ ਸਾਡੀ ਫੌਜ ਦਾ ਕਿਤੇ ਨਾ ਕਿਤੇ ਇਹੋ ਜੀ ਬ੍ਰਾਂਡਿੰਗ ਚੱਲ ਰਹੀ ਆ, ਕਿਉਂਕਿ ਜੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਜਿਹੜੀ ਪਹਿਲ ਦੇ ਤੌਰ ਤੇ ਗੱਲ ਕੀਤੀ ਜਾਂਦੀ ਆ, ਉਹ ਸਾਡੀ ਫੌਜ ਦੀ ਕੀਤੀ ਜਾਂਦੀ ਆ, ਕਿ ਜਦੋਂ ਸਭ ਤੋਂ ਪਹਿਲਾਂ ਪੰਜਾਬੀ ਆਪਟ ਕਰਦਾ ਫੌਜ ਦੇ ਵਿੱਚ ਜਾਣਾ। ਲੇਕਿਨ ਪੁਲਿਸ ਵੀ ਜਿਹੜੀ ਉਹ ਸਾਡੀ ਆ, ਇਹਦੇ ਵਿੱਚ ਬਲੈਕ ਸ਼ੀਪਸ ਹੋ ਸਕਦੀਆਂ, ਲੇਕਿਨ ਆਪਾਂ ਇਹਨੂੰ ਆਰਗੇਨਾਈਜੇਸ਼ਨ ਦੇ ਤੌਰ ਤੇ ਬ੍ਰਾਂਡ ਨਾ ਕਰੀਏ, ਕਿਉਂਕਿ ਜਦੋਂ ਜਦੋਂ ਬ੍ਰਾਂਡ ਕਰਨ ਲੱਗ ਪੈਂਦੇ ਆ, ਕਿਉਂਕਿ ਫੌਜ ਵਰਸਸ ਪੁਲਿਸ, ਤੇ ਪੁਲਿਸ ਵੀ ਸਾਡੀ ਆ ਤੇ ਜਿਹੜੀ ਪੁਲਿਸ ਫੋਰਸ ਆ ਉਹ ਵੀ ਸਾਡੀ ਆ, ਕਿਉਂਕਿ ਸਾਡੇ ਬੱਚੇ ਜੇ ਕਿਤੇ ਪੁਲਿਸ ਕੁੱਟਦੀ ਆ ਤੇ ਉਹ ਵੀ ਸਾਡੇ ਬੱਚੇ ਆ, ਤੇ ਜਿਹਨੂੰ ਕੁੱਟਣ ਵਾਲੇ ਆ ਉਹ ਵੀ।
ਮਸਲਾ ਹਾਈ ਕੋਰਟ ਚਲਾ ਗਿਆ ਜੀ।
ਮੈਨੂੰ ਕਦੀ ਕਦੀ ਇਦਾਂ ਦੀ ਗੱਲ ਯਾਦ ਆਉਂਦੀ ਆ ਵੀ ਜਦੋਂ ਗੋਰੇ ਆਏ ਸੀ ਉਦੋਂ ਇੱਕ ਲੱਖ ਗੋਰੇ ਤੋਂ ਵੱਧ ਨਹੀਂ ਸੀ, ਤੇ ਫੋਰਸ ਵੀ ਸਾਡੀ ਸੀ, ਆਰਮੀ ਵੀ ਸਾਡੀ ਸੀ, ਤੇ ਕੁੱਟ ਖਾਣ ਵਾਲੇ ਵੀ ਸਾਡੇ ਸੀ। ਸੋ ਇਸ ਕਰਕੇ ਉਦਾਂ ਦਾ ਹੀ ਇਹ ਨਜ਼ਰੀਆ ਬਣਦਾ ਜਾ ਰਿਹਾ। ਆਪਾਂ ਇਸ ਗੱਲ ਨੂੰ ਅਵੋਇਡ ਕਰ ਲਈਏ। ਮੈਂ ਤੁਹਾਡੇ ਜ਼ਰੀਏ ਤੋਂ ਵੀ ਇਹ ਗੱਲ ਬੇਨਤੀ ਕਰਨੀ ਚਾਹੁੰਦਾ।
ਪ੍ਰਗਟ ਸਿੰਘ ਦੀ ਇਸ ਬਿਆਨ ਨੇ ਪ੍ਰਗਟ ਸਿੰਘ ਦੇ ਇਸ ਬਿਆਨ ਨੇ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਇੱਕ ਵਾਰ ਵੱਡੀ ਹਲਚਲ ਪੈਦਾ ਕੀਤੀ ਹੈ। ਹਵਾਵਾਂ ਜਿਹੜੀਆਂ ਮੱਠੀਆਂ ਮੱਠੀਆਂ ਚੱਲਦੀਆਂ ਸੀ, ਉਹਨਾਂ ਨੂੰ ਤੇਜ਼ ਵੀ ਕਰਤਾ ਤੇ ਗਰਮ ਵੀ ਕਰਤਾ। ਪੰਜਾਬ ਸਰਕਾਰ ਦੇ ਲਈ ਖਾਸ ਕਰਕੇ ਗਰਮ ਤਾਂ ਬਰਿੰਦਰ ਗੋਇਲ ਦੇ ਲਈ ਨੇ, ਜਿਹੜੇ ਤਾਜ਼ੇ-ਤਾਜ਼ੇ ਹਜੇ ਮੰਤਰੀ ਬਣੇ, ਮਸਾਂ ਮੈਨੂੰ ਲੱਗਦਾ ਸਾਲ ਵੀ ਨਹੀਂ ਹੋਇਆ ਉਹਨਾਂ ਨੂੰ ਮੰਤਰੀ ਬਣਿਆ, ਉਹਨਾਂ ਨੂੰ ਮੰਤਰੀ ਮਾਈਨਿੰਗ ਮੰਤਰੀ ਤੋਂ ਹਟਾਇਆ ਜਾ ਰਿਹਾ ਹੈ। ਬੜਾ ਮਲਾਈਦਾਰ ਮਹਿਕਮਾ ਮੰਨਿਆ ਜਾਂਦਾ ਪੰਜਾਬ ਦੇ ਵਿੱਚ, ਐਸਾ ਮਹਿਕਮਾ ਤਾਂ ਕਹਿੰਦੇ ਕਈ ਸੁੱਖਣਾ ਸੁੱਖਣ ਤੋਂ ਬਾਅਦ ਵੀ ਨਹੀਂ ਮਿਲਦਾ, ਜਿਹੜਾ ਬਰਿੰਦਰ ਗੋਇਲ ਹੋਣਾ ਨੂੰ ਪਹਿਲੇ ਝਟਕੇ ਮਿਲ ਗਿਆ। ਕਈ ਤਰ੍ਹਾਂ ਦੀਆਂ ਚਰਚਾ ਨੇ ਉਹਨਾਂ ਦੀਆਂ ਦਿੱਲੀ ਦੇ ਨਾਲ ਯਾਰੀਆਂ ਦੋਸਤੀਆਂ, ਉਹਨਾਂ ਦਿੱਲੀ ਦੇ ਨਾਲ ਨਜ਼ਦੀਕੀਆਂ, ਇਹ ਸਾਰੀਆਂ ਨੇ। ਪ੍ਰਗਟ ਸਿੰਘ ਨੇ ਜਿਹੜੀ ਗੱਲ ਕੀਤੀ ਹੈ ਮਾਈਨਿੰਗ ਮੰਤਰੀ ਨੂੰ ਹਟਾਏ ਜਾਣ ਵਾਲੀ ਮਾਈਨਿੰਗ ਪਾਲਿਸੀ, ਕਿਉਂਕਿ ਮਾਈਨਿੰਗ ਪਾਲਿਸੀ ਵੀ ਤਾਂ ਆਊਗੀ ਜੇ ਮੰਤਰੀ ਟਿਕ ਕੇ ਹੋਊਗਾ। ਪਹਿਲਾਂ ਹਰਜੋਤ ਬੈਂਸ, ਫਿਰ ਮੀਤ ਹੇਅਰ, ਫਿਰ ਫਲਾਨਾ, ਫਿਰ ਧਮਕਾਨਾ, ਫਿਰ ਹੁਣ ਗੋਇਲ ਸਾਹਿਬ ਨੇ, ਇਹ ਸਾਰੇ ਮੰਤਰੀ ਨੇ। ਇੰਨੇ ਮੰਤਰੀ ਬਦਲੇ ਗਏ ਮਾਈਨਿੰਗ ਦੇ, ਚੱਕਰ ਪਤਾ ਨਹੀਂ ਸਮਝ ਆਉਂਦਾ ਉਹ ਵੀਹ ਹਜ਼ਾਰ ਕਰੋੜ ਰੁਪਇਆ ਕਿੱਥੇ ਪਿਆ, ਕਿਹੜੀ ਖੱਡ 'ਚ ਹੈ ਮਾਈਨਿੰਗ ਵਾਲੀ ਜਿਹੜਾ ਨਿਕਲ ਨਹੀਂ ਰਿਹਾ ਅਰਵਿੰਦ ਕੇਜਰੀਵਾਲ ਤੋਂ। ਚਲੋ ਅਲੱਗਾ ਮਸਲਾ ਹੈ। ਤੇ ਜਿਹੜੀ ਪ੍ਰਗਟ ਸਿੰਘ ਨੇ ਦੂਜੀ ਗੱਲ ਕੀਤੀ ਹੈ ਕੁਲਤਾਰ ਸਿੰਘ ਸੰਧਵਾਂ ਵਾਲੀ, ਇਹ ਮੈਂ ਵੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਰਿਪੋਰਟਡ ਹੈ ਮੀਡੀਆ ਦੇ ਅੰਦਰ ਇਹ ਗੱਲ, ਮੈਂ ਵੀ ਤੁਹਾਨੂੰ ਦੱਸੀ ਸੀ ਬੀਤੀ ਸ਼ਾਮ ਵਾਲੀ ਖਬਰ ਦੇ ਵਿੱਚ ਕਿ ਇਸ ਤਰ੍ਹਾਂ ਨਾਲ ਹੋਣ ਜਾ ਰਿਹਾ ਹੈ। ਕੁਲਤਾਰ ਸਿੰਘ ਸੰਧਵਾਂ ਦੀ ਥਾਂ ਦੇ ਉੱਤੇ ਆ ਰਹੇ ਨੇ, ਕਿਹਾ ਜਾਂਦਾ ਕਿ ਬੀਬੀ ਬਲਜਿੰਦਰ ਕੌਰ ਦਾ ਨਾਮ ਵੀ ਚੱਲ ਰਿਹਾ ਤੇ ਪ੍ਰਿੰਸੀਪਲ ਬੁੱਧਰਾਮ ਦਾ ਵੀ। ਕੋਈ ਹੋਰ ਨੰਬਰ ਲੈ ਜਾਵੇ, ਕੀ ਕਹਿ ਸਕਦੇ ਆ। ਇਹ ਵੀ ਹੋ ਸਕਦਾ ਕਿ ਚੌਧਰੀ ਜੈ ਕਿਸ਼ਨ ਰੋੜੀ ਹੋਰਾਂ ਨੂੰ ਵੀ ਜਿਹੜਾ ਉਹ ਪ੍ਰਮੋਟ ਕਰਕੇ ਸਪੀਕਰ ਬਣਾ ਦਿੱਤਾ ਜਾਵੇ। ਚਰਚਾਵਾਂ ਨੇ, ਕੁਝ ਵੀ ਹੋ ਸਕਦਾ। ਫਿਲਹਾਲ ਪੰਜਾਬ ਦੇ ਅੰਦਰ ਇੱਕ ਅੱਧਾ ਦਿਨ ਜਿਹੜਾ ਹੋਰ ਆ ਉਹ ਸਿਆਸੀ ਉਬਾਲ ਵਾਲਾ ਰਹਿਣ ਵਾਲਾ ਹੈ। ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਨਵੀਆਂ ਚਰਚਾਵਾਂ ਜਨਮ ਲੈਣਗੀਆਂ।